ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਂਝੀ ਕਰਨ ਲੱਗਿਆ। ਹੋ ਸਕਦਾ ਹੈ ਕਿ ਤੁਸੀਂ ਉਹ ਖਬਰ ਹੁਣ ਤੱਕ ਸੁਣ ਲਈ ਹੋਵੇ। ਤਾਂ ਦੋਸਤੋ, ਉਹ ਖਬਰ ਕੀ ਹੈ ਕਿ ਤੁਹਾਨੂੰ ਪਤਾ ਹੈ Punjab ਦੇ ਵਿੱਚ Sarpanchi ਦਾ ਮਾਹੌਲ ਹੈ ਤੇ Sarpanchi ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਸੋ ਇੱਕ ਖਬਰ ਸਾਹਮਣੇ ਆਈ ਹੈ ਕਿ ਪਿੰਡ ਅਬਲੂ ਕੋਟਲੀ ਦੇ ਵਿੱਚ ਸਾਢੇ ਪੈਂਤੀ ਲੱਖ ਰੁਪਏ ਦੀ ਬੋਲੀ ਲੱਗੀ ਹੈ Sarpanch ਦੀ, ਤੇ ਇੱਕ ਸਰਮਾਏਦਾਰ ਨੇ ਉਹ ਸਾਢੇ ਪੈਂਤੀ ਲੱਖ ਰੁਪਇਆ ਦੇ ਕੇ ਉਸ ਬੋਲੀ ਨੂੰ ਖਰੀਦ ਲਿਆ, ਕਹਿ ਲਓ Sarpanchi ਖਰੀਦ ਲਈ ਆ, ਉਹ Sarpanch ਬਣ ਗਿਆ। ਤਾਂ ਦੋਸਤੋ, ਹੁਣ ਸੋਚਿਓ ਤੇ ਆਨਸਰ ਕਰਿਓ ਕਿ ਜਿਹੜਾ ਸਾਢੇ ਪੈਂਤੀ ਲੱਖ ਰੁਪਇਆ ਲਾ ਕੇ Sarpanch ਬਣਿਆ, ਕਿ ਉਹ ਪਹਿਲਾਂ ਪਿੰਡ ਦੇ ਕੰਮਾਂ ਵੱਲ ਧਿਆਨ ਦੇਊਗਾ ਜਾਂ ਫਿਰ ਉਹ ਪਹਿਲਾਂ ਆਪਣੇ ਪੈਸੇ ਵਸੂਲਣ ਵੱਲ ਧਿਆਨ ਦੇਊਗਾ? ਕਿ ਉਸ Sarpanch ਦੇ ਕੋਲੇ ਆਮ ਬੰਦੇ ਦਾ, ਪਿੰਡ ਦੇ ਆਮ ਲੋਕਾਂ ਦਾ, ਗਰੀਬਾਂ ਦਾ ਜਾਣਾ ਇੰਨਾ ਸੌਖਾ ਹੋਊਗਾ? ਕਿ ਉਹ ਆਮ ਲੋਕਾਂ ਨੂੰ ਮਿਲੂਗਾ ਵੀ, ਕੰਮ ਕਰੂਗਾ ਵੀ ਕਿ ਨਹੀਂ ਕਰੂਗਾ? ਤਾਂ ਦੋਸਤੋ, ਇਹ ਕਿਸ ਤਰ੍ਹਾਂ ਦਾ ਰੁਝਾਨ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।